ਕਬੀਰ ਇਹ ਚੇਤਾਵਨੀ ਮਤ ਸਹਸਾ ਰਹਿ ਜਾਏ, ਪਾਛੈ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਹੇ। ਗੁਰੂ ਪਿਆਰਿਓ, ਬਾਬਾ ਕਬੀਰ ਜੀ ਦਾ ਇਹ ਚੁਤਾਲੀ ਨੰਬਰ ਸ਼ਲੋਕ ਹੈ। ਤਾਂ ਇਸ ਸ਼ਲੋਕ ਦੇ ਵਿੱਚ ਬਾਬਾ ਕਬੀਰ ਜੀ ਨਾਲ ਕੋਈ ਬਾਬਾ ਕਬੀਰ ਜੀ ਦੇ ਕੋਲ ਮਨੁੱਖ ਆਇਆ, ਉਹ ਵਿਸ਼ੇ ਵਿਕਾਰਾਂ ਦੀ, ਭੋਗਾਂ ਦੀ ਬੜੀ ਮਹਿਮਾ ਕਰਦਾ ਸੀ। ਜਿਵੇਂ ਕਿ ਆਪਾਂ ਦੇਖਦੇ ਹਾਂ ਸਮਾਜ ਦੇ ਵਿੱਚ ਮੰਦੇ ਕੰਮ ਕਰਨ ਵਾਲੇ ਆਪਣੇ ਆਪ ਨੂੰ ਬੜਾ ਮਹਾਨ ਮੰਨਦੇ ਨੇ ਕਿ ਸਾਡੇ ਵਰਗਾ ਤਾਂ ਕੋਈ ਹੈ ਹੀ ਨਹੀਂ, ਅਸੀਂ ਹੀ ਚੰਗੇ ਹਾਂ। ਕਿਸੇ ਸਮੇਂ ਇਹ ਭੁਲੇਖਾ ਅਜਾਮਲ ਨੂੰ ਹੋਇਆ, ਕਿਉਂਕਿ ਜਦੋਂ ਉਸਦੇ ਗੁਰੂ ਨੇ ਕਿਹਾ ਸੀ ਨਾ ਕਿ ਬੇਟਾ ਇਸ ਰਸਤੇ ਤੋਂ ਨਹੀਂ ਜਾਣਾ, ਪਰ ਮਾੜੀ ਕਿਸਮਤ, ਗੁਰੂ ਦਾ ਕਿਹਾ ਨਾ ਮੰਨਿਆ, ਉਸਤਾਦ ਦਾ ਕਿਹਾ ਨਾ ਮੰਨਿਆ, ਉਸ ਰਸਤੇ ਚਲਾ ਗਿਆ। ਅਖੀਰ ਵਿਸ਼ੇ ਵਿਕਾਰ ਭੋਗਣ ਲੱਗ ਪਿਆ, ਵੇਸ਼ਵਾਗਾਮੀ ਹੋ ਗਿਆ। ਤਾਂ ਸਮਾਜ ਨੇ ਉਸ ਨੂੰ ਫਿਰ, ਅਜਾਮਲ ਨੂੰ ਤਾਂ ਲੱਗਿਆ ਕਿ ਲੋਕਾਂ ਨੂੰ ਕੀ ਪਤਾ ਲੱਗਣਾ, ਲੋਕਾਂ ਨੂੰ ਕੀ ਪਤਾ, ਮੈਂ ਜੋ ਮਰਜ਼ੀ ਕਰਾਂ। ਪਰ ਨਹੀਂ, ਸਮਾਜ ਦੇਖਦਾ ਹੈ, ਸਮਾਜ ਧਿਆਨ ਰੱਖਦਾ ਹੈ, ਇਸ ਕਰਕੇ ਸਾਨੂੰ ਇਸ ਇਹਨਾਂ ਵਿਸ਼ੇ ਵਿਕਾਰਾਂ ਤੋਂ ਬਚਣਾ ਚਾਹੀਦਾ। ਅਖੀਰ ਕੀ ਹੋਇਆ? ਅਜਾਮਲ ਪਾਪੀ ਜਗ ਜਾਣੇ। ਅਜਾਮਲ ਦੇ ਨਾਮ ਦੇ ਨਾਲ ਪਾਪੀ ਸ਼ਬਦ ਲੱਗ ਗਿਆ, ਪਾਪੀ ਲਕਬ ਜੁੜ ਗਿਆ, ਸਾਰੇ ਜ਼ਾਹਰ ਹੋ ਗਿਆ। ਤਾਂ ਪਰਿਵਾਰ ਨੇ, ਸਮਾਜ ਨੇ ਦੁਰਕਾਰ ਦਿੱਤਾ। ਅਖੀਰ ਜੰਗਲ ਦੇ ਵਿੱਚ ਰਿਹਾ, ਬੜੇ ਦੁੱਖਾਂ ਦੇ ਵਿੱਚ ਜ਼ਿੰਦਗੀ ਬਤੀਤ ਹੋਈ। ਕਿਤੇ ਐਸ਼ੋ ਆਰਾਮ ਦੀ ਜ਼ਿੰਦਗੀ ਸੀ, ਕਿਤੇ ਹੁਣ ਜੰਗਲ ਦੇ ਵਿੱਚ ਸਮਾਂ ਬਤੀਤ ਕਰ ਰਿਹਾ ਸੀ, ਦਿਨ ਕੱਟੀ ਕਰ ਰਿਹਾ ਸੀ। ਤੋ ਗੁਰੂ ਪਿਆਰਿਓ, ਇਸ ਕਰਕੇ ਬਾਬਾ ਕਬੀਰ ਜੀ ਸਾਨੂੰ ਸੁਚੇਤ ਕਰਦੇ ਨੇ ਕਿ ਭਾਈ ਇਹ ਭੋਗ ਬੁਰੇ ਨੇ। ਤੋ ਸਤ ਨੂੰ ਬਾਬਾ ਕਬੀਰ ਜੀ ਕਹਿਣ ਲੱਗੇ, ਕਬੀਰ ਇਹ ਚੇਤਾਵਨੀ ਮਤ ਸਹਸਾ ਰਹਿ ਜਾਏ। ਬਾਬਾ ਕਬੀਰ ਜੀ ਕਥਨ ਕਰਦੇ ਨੇ, ਹੇ ਭਾਈ, ਤੈਨੂੰ ਇਹ ਚੇਤਾਵਨੀ ਦਿੰਦੇ ਹਾਂ, ਤੈਨੂੰ ਚੇਤੇ ਕਰਾਉਂਦੇ ਹਾਂ, ਮਤਾਂ ਕਿਤੇ ਤੈਨੂੰ ਕੋਈ ਸਹਿਸਾ, ਕੋਈ ਸ਼ੱਕ, ਕੋਈ ਸ਼ੰਕਾ ਰਹਿ ਜਾਵੇ। ਪਾਛੈ ਭੋਗ ਜੋ ਭੋਗਵੇ। ਕਹਿੰਦੇ ਭਾਈ ਜਿਹੜੇ ਭੋਗ ਤੂੰ ਪਿੱਛੇ ਭੋਗ ਲਏ ਹਨ, ਉਹਨਾਂ ਭੋਗਾਂ ਦੇ ਬਦਲੇ ਕਿਸੇ ਦੁਕਾਨਦਾਰ ਕੋਲੋਂ ਗੁੜ ਲੈ ਕੇ ਵੀ ਖਾਣਾ ਕਰ।
ਉਹ ਵਿਸ਼ੇ ਇਤਨੇ ਨਿਕੰਮੇ ਹੋ ਚੁੱਕੇ ਨੇ ਕਿ ਉਹਨਾਂ ਦੇ ਬਦਲੇ ਤੈਨੂੰ ਕੋਈ ਦੁਕਾਨਦਾਰ ਰੱਤਾ ਭਰ ਗੁੜ ਨਹੀਂ ਦੇ ਦੇਵੇਗਾ। ਉਹ ਵੀ ਜਵਾਬ ਦੇ ਦੇਵੇਗਾ ਕਿ ਵਿਸ਼ੇ ਤੂੰ ਭੋਗਦਾ ਰਿਹਾ ਹੈ, ਮੰਦੇ ਕੰਮ ਤੂੰ ਕਰਦਾ ਰਿਹਾ ਹੈ ਤੇ ਉਸ ਦੇ ਬਦਲੇ ਮੇਰੇ ਪਾਸੋਂ ਗੁੜ ਦੀ ਝਾਕ ਰੱਖਦਾ ਹੈ, ਨਹੀਂ ਮਿਲਦਾ। ਇਸ ਦੇ ਬਦਲੇ ਤਾਂ ਤੈਨੂੰ ਸਮਾਜ ਵਿੱਚ ਤੈਨੂੰ ਚਰਨ ਦਾਸੀਆਂ ਭਾਵ ਜੁੱਤੀਆਂ ਅਤੇ ਲਾਹਨਤਾਂ ਹੀ ਮਿਲਣਗੀਆਂ, ਕਿਉਂਕਿ ਇਹ ਜੋ ਮੰਦੇ ਕੰਮ ਨੇ ਨਾ, ਇਹਦਾ ਇਹਨਾਂ ਕੰਮਾਂ ਕਰਕੇ ਬੁਰਾਈ ਹੀ ਪੱਲੇ ਪੈਂਦੀ ਹੈ, ਲਾਹਨਤਾਂ ਹੀ ਪੱਲੇ ਪੈਂਦੀਆਂ ਨੇ, ਹੋਰ ਕੁਝ ਨਹੀਂ। ਜਾਂ ਫਿਰ ਪਰਲੋਕ ਵਿੱਚ ਜਮਾਂ ਦੀ ਮਾਰ, ਜਮਾਂ ਤੋਂ ਸਜ਼ਾ। ਭਾਵ ਪਾਛੈ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਹੇ। ਇਹਨਾਂ ਵਿਸ਼ਿਆਂ ਦੇ ਬਦਲੇ ਤੈਨੂੰ ਕਿਸੇ ਨੇ ਰੱਤਾ ਮਾਤਰ ਗੁੜ ਵੀ ਨਹੀਂ ਦੇਣਾ। ਜਾਂ ਬਾਬਾ ਕਬੀਰ ਜੀ ਦੇ ਕਹਿਣ ਦਾ ਭਾਵ ਇੱਦਾਂ ਵੀ ਸਮਝ ਸਕਦੇ ਹਾਂ ਆਪਾਂ ਕਿ ਜੋ ਪਿੱਛੇ ਜ਼ਹਿਰ ਰੂਪੀ ਤੂੰ ਵਿਸ਼ੇ ਵਿਕਾਰ ਭੋਗੇ ਹਨ, ਉਹਨਾਂ ਦੀ ਕੁੜੱਤਣ ਨੂੰ ਮੇਟਣ ਲਈ ਭਾਈ ਗੁਰਾਂ ਪਾਸੋਂ ਨਾਮ ਰੂਪੀ ਗਿਆਨ ਰੂਪੀ ਗੁੜ ਲੈ ਕੇ ਖਾਣਾ ਕਰ। ਜਦੋਂ ਤੂੰ ਗੁਰੂ ਦੇ ਕੋਲੋਂ ਗਿਆਨ ਲਵੇਂਗਾ, ਗਿਆਨ ਰੂਪੀ ਗੁੜ ਪ੍ਰਾਪਤ ਕਰੇਗਾ, ਤਾਂ ਗੁਰੂ ਦਾ ਦਿੱਤਾ ਹੋਇਆ ਗਿਆਨ ਤੇਰੇ ਜੀਵਨ ਦਾ ਅਗਿਆਨ, ਤੇਰੇ ਜੀਵਨ ਦੀ ਜੋ ਅਗਿਆਨਤਾ ਹੈ, ਇਸ ਨੂੰ ਖਤਮ ਕਰ ਦੇਵੇਗਾ। ਤੈਨੂੰ ਪਤਾ ਚੱਲ ਜਾਵੇਗਾ ਕਿ ਇਹਨਾਂ ਵਿਸ਼ੇ ਵਿਕਾਰਾਂ ਦੇ ਕਾਰਨ ਕਿੰਨਾ ਤੇਰਾ ਜੀਵਨ ਨੀਵਾਨ ਵੱਲ ਚਲਾ ਗਿਆ। ਕਿਉਂਕਿ ਗੁਰੂ ਪਿਆਰੇ, ਜੀਵਨ ਦੇ ਵਿੱਚ ਉੱਚਾ ਉੱਠਣਾ ਹੈ ਨਾ, ਤਾਂ ਕਿਸੇ ਉੱਚੇ ਦੀ ਸੰਗਤ ਕਰਨੀ ਪਏਗੀ, ਉੱਚੀ ਸੋਚ ਵਾਲੇ ਦੇ ਮਗਰ ਚੱਲਣਾ ਪਏਗਾ। ਤੇ ਜਦੋਂ ਉਚਾਈ ਵੱਲ ਚੜ੍ਹਦੇ ਹਾਂ ਨਾ, ਉਚਾਈ ਵੱਲ ਚੜ੍ਹਨਾ ਔਖਾ ਹੈ। ਉਚਾਈ ਵੱਲ ਜਦੋਂ ਚੜ੍ਹਦੇ ਹਾਂ, ਸਾਹ ਵੀ ਫੁੱਲੇਗਾ, ਲੱਤਾਂ ਵਿੱਚ ਦਰਦ ਵੀ ਹੋਵੇਗਾ, ਸਰੀਰ ਵੀ ਥੱਕੇਗਾ। ਤੇ ਨੀਵੇਂ ਜਾਣ ਵਾਸਤੇ ਕੁਝ ਮਿਹਨਤ ਨਹੀਂ ਕਰਨੀ ਪੈਂਦੀ। ਤਾਂ ਗੁਰੂ ਪਿਆਰਿਓ ਦੇਖੋ, ਆਪਾਂ ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ ਵੇਲਾਂ ਲਾਉਂਦੇ ਹਾਂ, ਸਬਜ਼ੀ ਵਾਲੀਆਂ, ਫੁੱਲਾਂ ਵਾਲੀਆਂ। ਜੇਕਰ ਉਸ ਵੇਲ ਨੂੰ ਕਿਸੇ ਉੱਚੇ ਰੁੱਖ ਦਾ, ਕਿਸੇ ਉੱਚੇ ਪਿੱਲਰ ਦਾ, ਖੰਭੇ ਦਾ ਸਹਾਰਾ ਮਿਲ ਜਾਵੇ, ਤਾਂ ਉਹ ਵੇਲ ਸਫ਼ਰ ਕਰਦੀ ਕਰਦੀ ਇੱਕ ਦਿਨ ਉਸ ਰੁੱਖ ਦੀ, ਉਸ ਪਿੱਲਰ ਦੀ, ਉਸ ਖੰਭੇ ਦੀ ਟੀਸੀ ਤੇ ਪਹੁੰਚ ਜਾਂਦੀ ਹੈ। ਉਸੇ ਵੇਲ ਨੂੰ ਜੇਕਰ ਕਿਸੇ ਖੂਹ ਜਾਂ ਕਿਸੇ ਖੱਡ ਦਾ ਸਹਾਰਾ ਮਿਲ ਜਾਵੇ, ਤਾਂ ਉਹ ਵੇਲ ਨਿਵਾਨ ਵੱਲ ਵੀ ਚਲੀ ਜਾਂਦੀ ਹੈ। ਤੇ ਜੇਕਰ ਨਾ ਤਾਂ ਡੂੰਘੀ ਖੱਡ, ਕਿਸੇ ਖਾਈ, ਕਿਸੇ ਖੂਹ ਦਾ ਸਹਾਰਾ ਮਿਲੇ, ਨਾ ਕਿਸੇ ਉੱਚੇ ਪਿੱਲਰ, ਕਿਸੇ ਉੱਚੇ ਖੰਭੇ ਦਾ ਸਹਾਰਾ ਮਿਲੇ, ਮੈਦਾਨੀ ਇਲਾਕਾ ਹੋਵੇ, ਤਾਂ ਉਹ ਵੇਲ ਆਪਣੇ ਵਿੱਚ ਹੀ ਉਲਝ ਕੇ ਰਹਿ ਜਾਂਦੀ ਹੈ।
ਇਸੇ ਤਰ੍ਹਾਂ ਕਈ ਬਿਰਤੀਆਂ ਦੇ ਲੋਕ ਨੇ, ਜਿਨ੍ਹਾਂ ਨੂੰ ਚੰਗਿਆਂ ਦੀ ਸੰਗਤ ਮਿਲ ਗਈ, ਉਹਨਾਂ ਦੀ ਸੋਚ ਉੱਚੀ ਉੱਠ ਗਈ। ਜਿਨ੍ਹਾਂ ਨੂੰ ਮਾੜਿਆਂ ਦੀ ਸੰਗਤ ਮਿਲ ਗਈ, ਉਹਨਾਂ ਦੀ ਸੋਚ ਨਿਵਾਨ ਵੱਲ ਚਲੀ ਗਈ। ਜਿਨ੍ਹਾਂ ਨੇ ਚੰਗਿਆਂ ਦੀ ਸੰਗਤ ਕੀਤੀ, ਉਹ ਚੰਗੇ ਹੋ ਗਏ, ਮਾੜਿਆਂ ਦੀ ਸੰਗਤ ਕੀਤੀ, ਮਾੜੇ ਹੋ ਗਏ। ਤੇ ਜਿਹੜੇ ਚੰਗਿਆਂ ਦੀ ਸੰਗਤ ਤੋਂ ਵੀ ਨਹੀਂ ਕੀਤੀ ਤੇ ਮਾੜਿਆਂ ਦੀ ਸੰਗਤ ਤੋਂ ਬਚੇ ਰਹੇ, ਉਹਨਾਂ ਦੀ ਜ਼ਿੰਦਗੀ ਘਰ ਦੇ ਜੰਜਾਲਾਂ ਵਿੱਚ ਹੀ ਉਲਝ ਕੇ ਰਹਿ ਜਾਂਦੀ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਭਾਈ ਗੁਰੂ ਦੇ ਕੋਲੋਂ ਗਿਆਨ ਰੂਪੀ ਗੁੜ ਲੈ ਕੇ ਖਾਣਾ ਕਰ, ਤੈਨੂੰ ਜ਼ਿੰਦਗੀ ਦਾ ਆਨੰਦ ਆਵੇਗਾ, ਤੈਨੂੰ ਜ਼ਿੰਦਗੀ ਦਾ ਸਵਾਦ ਆਵੇਗਾ। ਇੰਨਾ ਕੁਝ ਬੋਲਦੇ ਹੋਏ ਖਿਮਾ ਦੇ ਜਾਚਕ ਹਾਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।